ਲੋਕਾਂ ਦੀ ਧੀਆਂ ਭੈਣਾਂ ਨੂੰ ਬੋਲਣਾ ਕਿੱਦਾਂ? ਭਾਨਾ ਭਾਨਾ ਭਾਨਾ, ਤੂੰ ਡੀਸੀ ਲੱਗਾ ਓਏ?
ਆ ਦੇਖੋ। ਅੱਛਾ ਅੱਛਾ, ਇਹਦੇ ਇਹਦੇ ਪੈਸੇ ਲੈਣੇ ਨੇ ਦਸ ਕਿਲੋ।
ਓਏ ਤੂੰ ਬਦਮਾਸ਼ ਆ ਕੋਈ?
ਹਾਂ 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 ਹਾਂ
ਇੱਕ ਗੱਲ ਸੁਣ ਪਹਿਲਾਂ, ਇੱਕ ਤੂੰ ਜੇ ਬਦਮਾਸ਼ ਆ, ਤੇਰੀਆਂ ਬਦਮਾਸ਼ੀਆਂ ਇੱਥੇ ਨਹੀਂ ਚੱਲਣੀਆਂ।
bhana sidhu ਲਾ ਲਾ
ਓਏ bhana sidhu ਸਾ, ਤੂੰ bhana sidhu ਆ ਤੇ ਫੇਰ ਕੌਣ ਆ ਤੂੰ bhana sidhu?
bhana sidhu ਅਤੇ ਇੱਕ travel agent ਦਾ ਮੁੜ ਤੋਂ ਪੰਗਾ ਪਿਆ ਹੈ। ਜੀ ਹਾਂ, ਦੋਵਾਂ ਦੀ ਇੱਕ ਆਡੀਓ ਰਿਕਾਰਡਿੰਗ ਸਾਹਮਣੇ ਆਈ ਹੈ, ਜਿਸ 'ਚ travel agent ਅਤੇ bhana sidhu ਇੱਕ ਦੂਜੇ ਨਾਲ ਗਾਲੀ ਗਲੋਚ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਲਜ਼ਾਮ ਹੈ ਕਿ travel agent ਵੱਲੋਂ ਇੱਕ ਵਿਅਕਤੀ ਤੋਂ ਕਰੀਬ ਡੇਢ ਲੱਖ ਰੁਪਏ ਲੈ ਕੇ, ਪਰ ਹੁਣ ਉਹ ਉਸ ਦੇ ਪੈਸੇ ਵਾਪਸ ਨਹੀਂ ਕਰ ਰਿਹਾ, ਜਿਸ ਨੂੰ ਲੈ ਕੇ bhana sidhu ਨੇ ਉਸ ਦੇ ਆਫਿਸ 'ਚ ਜਾ ਕੇ ਹੰਗਾਮਾ ਕੀਤਾ, ਜਿਸ ਤੋਂ ਗੁੱਸੇ 'ਚ ਆਏ travel agent ਨੇ bhana sidhu ਨੂੰ ਫੋਨ ਕਰਕੇ ਉਸ ਨਾਲ ਗਾਲੀ ਗਲੋਚ ਕੀਤਾ ਹੈ, ਜਿਸ ਦੀ ਕਿ ਪੂਰੀ ਆਡੀਓ ਰਿਕਾਰਡਿੰਗ ਸਾਹਮਣੇ ਆਈ ਹੈ। travel agent ਮੁਤਾਬਕ ਉਸ ਨੇ ਪੈਸੇ ਔਨ ਰਿਕਾਰਡ ਲਏ ਨੇ ਅਤੇ ਉਹ ਪੈਸੇ ਦੇਣ ਤੋਂ ਨਹੀਂ ਮੁੱਕਰ ਰਿਹਾ, ਜਦਕਿ ਭਾਨੇ ਸਿੱਧੂ ਵੱਲੋਂ ਉਸ ਦੇ ਆਫਿਸ 'ਚ ਜਾ ਕੇ ਮਹਿਲਾ ਸਟਾਫ ਨਾਲ ਬਦਤਮੀਜ਼ੀ ਕੀਤੀ ਗਈ, ਜਿਸ ਤੋਂ travel agent ਗੁੱਸੇ 'ਚ ਆ ਗਿਆ ਅਤੇ ਉਸ ਨੇ ਭਾਨੇ ਸਿੱਧੂ ਨੂੰ ਫੋਨ ਕਰਕੇ ਉਸ ਨਾਲ ਗਾਲੀ ਗਲੋਚ ਕੀਤਾ ਹੈ।
bhana sidhu ਬੋਲਦਾ ਬਈ।
bhana sidhu ਕੌਣ ਆ?
ਚੱਲ ਮੇਰੀ ਗੱਲ ਸੁਣ ਲੈ ਵੀਰ ਮੇਰਿਆ। bhana sidhu ਬੋਲਿਆ।
ਓਏ ਤੂੰ ਮੇਰੀ ਗੱਲ ਸੁਣ ਓਏ, ਉਹ ਸੁਣ ਪਹਿਲਾਂ।
ਹਾਂ ਹਾਂ ਹਾਂ
ਮੈਂ ਆਰਗੇਨਾਈਜ਼ ਸੈਕਟਰੀ ਬੋਲ ਰਿਹਾ ਪੰਜਾਬ ਕਾਂਗਰਸ, ਵਿਧਾਨ ਸਭਾ ਹਲਕੇ ਟਾਂਡੇ ਤੋਂ ਮੈਂ ਐਮਐਲਏ ਦੀ ਇਲੈਕਸ਼ਨ ਲੜਦਾ।
ਹਾਂ
ਤੂੰ ਕਿਸੇ ਤੂੰ ਬਕਵਾਸ ਕਿਉਂ ਕੀਤਾ ਮੇਰੇ ਦਫ਼ਤਰ ਸਟਾਫ ਨੂੰ?
ਹਾਂ। ਅੱਛਾ ਅੱਛਾ, ਇਹਦੇ ਇਹਦੇ ਪੈਸੇ ਲੈਣੇ ਨੇ ਦਸ ਕਿਲੋ।
ਓਏ ਤੂੰ ਬਦਮਾਸ਼ ਆ ਕੋਈ?
ਹਾਂ ਹਾਂ ਹਾਂ, ਬਦਮਾਸ਼ ਡੇਢ ਡੇਢ ਬਦਮਾਸ਼ ਹੀ ਵਾਲਾ ਡੇਢ ਸਾਲ ਦੇ ਪੈਸੇ ਨੇਗੇ, ਬਦਮਾਸ਼ ਹੀ
ਤੂੰ ਬਦਮਾਸ਼ ਆ ਤੂੰ? ਓਏ ਗੱਲ ਸੁਣ, ਓ ਤੂੰ ਰੱਬ ਆ? ਬਦਮਾਸ਼ ਨਾਲ ਰੱਬ ਵੀ ਆ?
ਰੱਬ ਨਹੀਂ ਹੈਗਾ ਮੈਂ, ਪਰ ਤੂੰ ਬਦਮਾਸ਼।
ਤੂੰ ਰੱਬ ਆ? ਓਏ ਸੁਣ ਗੱਲ, ਇੱਕ ਗੱਲ ਸੁਣ ਪਹਿਲਾਂ।
ਹਾਂ ਹਾਂ
ਇੱਕ ਤੂੰ ਜੇ ਬਦਮਾਸ਼ ਆ, ਤੇਰੀਆਂ ਬਦਮਾਸ਼ੀਆਂ ਇੱਥੇ ਨਹੀਂ ਚੱਲਣੀਆਂ। ਉਹ ਸੁਣ ਲਾ ਓਏ ਹੁਣ ਸੁਣ, ਮੈਂ ਭਾਨਾ ਆ, ਭਾਨਾ ਲਾਈਵ, ਉਹ ਇੱਧਰ ਵੀ live ਚੱਲਣ ਦਿਆ ਆ।
ਅੱਛਾ ਸਾਰਾ ਲਾਈਵ ਚਲਾ ਦੋ, ਲਾਈਵ। ਹਾਂ ਹਾਂ ਹਾਂ, ਦੱਸ। bhana sidhu, bhana sidhu ਲਾ ਲਾ
ਓਏ bhana sidhu ਸਾ, ਤੂੰ bhana sidhu ਆ ਤੇ ਫੇਰ ਕੌਣ ਆ ਤੂੰ bhana sidhu?
ਤੇ ਨਾਲ ਵੀਡੀਓ ਦਿਖਾਓ। bhana sidhu ਦਾ ਮੈਂ ਤੁਹਾਨੂੰ ਦੱਸਦਾ ਮੈਂ ਨਾ
bhana sidhu ਮੈਂ harinder sahota, ਬੋਲ ਆ ਬੋਲ, harinder sahota bhana sidhu ਦਾ ਬਦਮਾਸ਼ ਆ ਤੂੰ ਕੋਈ?
ਹਾਂ, ਅਰੇ ਵੀਡੀਓ ਚਲਾ ਵੀਡੀਓ ਚਲਾ ਦੀ ਬਦਮਾਸ਼
ਉਹ ਤੂੰ ਚਲਾ, ਉਹ ਵੀਡੀਓ ਚਲਾ, ਮੈਂ ਤਾਂ ਚਾਹੁੰਦਾ।
ਚਲਾ ਤੂੰ।
ਓਏ ਗੱਲ ਸੁਣ ਓਏ ਟਟਲਾ ਜਿਹਾ, ਤੂੰ ਲੋਕਾਂ ਨੂੰ ਬਦਮਾਸ਼ੀਆਂ ਕਰਦਾ ਫਿਰਦਾ।
ਹਾਂ, ਆ ਦੇਖ ਲਓ।
ਮੈਂ ਇੱਕ ਜੈਨੂਨ ਬੰਦਾ, ਐਵਰੀਥਿੰਗ ਅਸੀਂ ਰਿਟਨ ਚ ਆਪਣਾ ਕੰਮ ਕਰਦੇ ਹਾਂ, ਇੱਕ ਲਾਇਸੈਂਸ ਹੋਲਡਰ ਆ ਮੈਂ। ਓਏ ਵੀ ਓਏ ਤੇਰੀ ਹੁਣ ਆਵਾਜ਼ ਕਾਹਦੇ ਕੰਮ ਦੀ ਆ ਓਏ? ਉਹ ਸਾਲਿਆ ਭਾਨਿਆ ਟਟਲਾ ਜਿਹਾ, ਤੂੰ
ਤੂੰ ਦੱਸ, ਤੂੰ ਦੱਸ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ,
ਕੁੜੀਆਂ ਨੂੰ ਬਦਤਮੀਜ਼ੀ ਕਰਦਾ ਸਾਡੇ ਸਟਾਫ ਦੀਆਂ ਨੂੰ?
ਓਕੇ
ਤੇਰੇ ਘਰ ਕੋਈ ਜਨਾ ਉਹ ਤੇਰੇ ਘਰ ਕੋਈ ਜਨਾਨੀਆਂ ਹੈਗੀ ਓਏ?
ਮੇਰੀ ਗੱਲ ਸੁਣੋ। ਡੇਢ ਸਾਲ ਡੇਢ ਡੇਢ ਸਾਲ ਹੋ ਗਏ
ਓਏ ਭਾਨਿਆ, ਤੇਰੀ ਭੈਣ ਨੂੰ, ਬਦਮਾਸ਼ ਦੀ ਨੂੰ, ਤੇਰੀ ਦੀ ਨੂੰ।
ਹੁਣ ਤੱਕ ਮੇਰੇ ਪੈਸੇ ਨਹੀਂ ਵਾਪਸ ਮੈਨੂੰ
ਆ
ਓਏ ਦੱਲਿਆ ਭਾਨਿਆ, ਓ ਓ ਦੱਲਿਆ,
ਭੇਜਿਆ,
ਸਾਲ ਹੋ ਗਿਆ ਪੈਸੇ ਨੂੰ
ਨਾ ਹੀ ਮੈਨੂੰ ਤੁਹਾਨੂੰ ਬਾਹਰ ਭੇਜਿਆ।
ਤੇਰੀ ਭੈਣ, ਓਏ ਤੂੰ ਰੱਬ, ਓਏ ਤੂੰ ਰੱਬ, ਓਏ ਤੂੰ ਰੱਬ ਆ ਭਾਨਿਆ, ਤੂੰ ਰੱਬ ਓਏ।
ਬਣਾ ਲਾ ਯਾਰ, ਤੂੰ ਰੱਬ ਲਾ ਯਾਰ।
ਸਾਲਿਆ, ਤੈਨੂੰ ਬਦਤਮੀਜ਼ ਆ, ਉਹ ਤੈਨੂੰ ਪਤਾ ਨਹੀਂ ਜਨਾਨੀਆਂ ਨਾਲ ਕਿੱਦਾਂ ਬੋਲੀਦਾ।
ਆ ਸਾਰਾ ਆ ਆ ਦੇ ਸਾਰੇ
ਵਾਸਤੇ ਰਾਡੀ ਅਸੀਂ।
ਓਏ ਭਾਨਿਆ, ਓਏ ਓਏ ਲੋਕਾਂ ਨੂੰ ਫੋਨ ਕਰਦੇ ਦਿੰਦਾ, ਫੋਨ ਫੜ ਆਪ ਹੁਣ, ਫੋਨ ਫੜ।
ਵੀਡੀਓ ਬਣਾਓ ਸਾਰੀ ਵੀਡੀਓ।
ਦੋ ਲੱਖ ਰੁਪਏ ਤੁਸੀਂ ਇੱਕ ਇੱਕ ਬੰਦੇ ਦਾ ਇਕੱਠਾ ਕਰੀ ਜਾਂਦਾ।
ਆ ਸੋ Facebook ਤੇ ਬੈਠੇ
ਓਏ ਓਏ ਭਾਨਿਆ, ਤੇਰੀ ਹੁਣ ਆਵਾਜ਼ ਕਿੱਧਰ ਆ ਓਏ?
ਆ ਸੀਗੀ ਆ ਸੀਗੀ ਸੁਣੀ ਜਾਂਦਾ ਮੈਂ ਤੇਰੀ ਸਾਰੀ ਗੱਲ। ਸੁਣ, ਤੂੰ ਬੋਲ ਬੋਲ
ਓਏ ਤੂੰ ਟਕੜਾ ਜਿਹਾ ਭਾਨਾ ਆ ਤੇ ਤੂੰ ਭਾਨਾ ਆ, ਤੂੰ ਰੱਬ,
ਬੋਲ ਚੱਲਣ ਦੇ, ਚੱਲਣ ਦੇ ਦੇ
ਹਾਂ ਹਾਂ, ਮੇਰੀ ਗੱਲ ਸੁਣੋ,
ਉਹ ਰੱਬ ਆ ਤੂੰ।
ਨਹੀਂ ਸੁਣਾਈ ਜ਼ੀਰੋ ਹੋਊਗਾ।
ਡੇਢ ਸਾਲ ਡੇਢ ਸਾਲ ਹੋ ਗਏ, ਹਜੇ ਤੱਕ ਮੈਨੂੰ ਬਾਹਰ ਭੇਜਿਆ।
ਤੇ ਕੋਲੇ
ਓਏ ਆ ਹੁਣ ਆਹ ਜਿਹੜਾ ਵਿੱਚ ਮੇਰੀ ਗੱਲ ਸੁਣਿਓ ਬੋਲਦਾ ਮੈਂ, ਇਹ ਨਦੀਮ ਅਖਤਰ ਬੋਲ ਰਿਹਾ ਤੂੰ?
ਹਾਂ, ਬੋਲੋ ਬੋਲੋ
ਫਿਕਰ ਨਾ ਕਰ ਯਾਰ, ਇਹ ਸੋਸ਼ਲ ਮੀਡੀਆ ਤੇ ਉਹ ਬੱਤੀ ਬੁੱਝੂ
ਨਦੀਮ ਅਖਤਰ ਬੋਲ ਰਿਹਾ?
ਬੋਲੋ ਬੋਲੋ।
ਬੋਲ ਤੂੰ ਕਰਨਾ
ਓਏ ਮੇਰੀ ਗੱਲ ਸੁਣ, ਆਪਾਂ ਮੈਂ ਨਾ ਮੈਂ ਕਿਤੇ ਭੱਜਣਾ ਆ, ਮੇਰੇ ਕੋਲ ਵਾਧੂ ਟਾਈਮ ਆ ਤੇਰੇ ਨਾਲ ਗੱਲ ਕਰਨ ਦੀ। ਤੂੰ ਕੀਤੀ ਮੇਰੇ ਦਫ਼ਤਰ 'ਚ ਬਦਤਮੀਜ਼ੀ ਬਹੁਤ ਮਾੜੀ, ਤੂੰ ਸਹੀ ਥਾਂ ਤੇ।
ਠੀਕ ਆ, ਪੈਸੇ ਲੈਣੇ ਤਾਂ ਗੱਲ ਕਰੀ।
ਓਏ ਟੱਟਰਾ ਗਿਆ ਓਏ ਭਾਨਿਆ ਸਾਲਾ, ਅੱਛਾ ਬਕਵਾਸ ਭੈਣ,
ਚਲੋ ਚਲੋ ਦੇਣੋ ਚਲੋ। ਇਹ ਆ ਇਮੀਗ੍ਰੇਸ਼ਨ ਵਾਲੇ ਨੇ ਆਹ ਇਮੀਗ੍ਰੇਸ਼ਨ ਆਹ ਰਸਤੇ ਵਰਦੇ ਨੇਗੇ।
ਤੂੰ ਸਾਡੇ ਸਟਾਫ ਨੂੰ ਬਦਤਮੀਜ਼ੀ ਨਾਲ ਗਾਲਾਂ ਕੱਢੀਆਂ ਓਏ।
ਆਹ ਆਹ ਬੰਦਾ ਜਿਹੜੀ ਵੀਡੀਓ ਦਿਖਾਈ ਜਾਂਦਾ,
ਉਹ ਮੈਂ ਹੈਗਾ, ਮੈਂ ਹੈਗਾ ਸਾ-
ਦੇਖੋ
ਓਏ ਕੁੜੀਆਂ ਨੂੰ ਬਦਤਮੀਜ਼ੀ ਕਰਦਾ ਤੂੰ?
ਆ ਬੈਠਾ, ਆਹ ਦੇਖੋ, ਆਹ ਸੋਚਤਾ ਹੈ।
ਓਏ ਹੁਣ ਦੇ, ਓਏ ਮੈਂ ਕਿਹਾ ਮੇਰੇ ਇੱਧਰ ਵੀ ਵੀਡੀਓ ਬਣ ਗਈ ਆ।
ਇਹ ਇੱਥੇ ਬੰਦੇ ਨੇ ਚਾਰ ਕਰੋੜ ਲੱਖ ਰੁਪਏ ਲਈ ਬੈਠਾ ਬੰਦਾ।
ਬਕਵਾਸ ਕਰਦਾ,
ਗੱਲ ਬਣਾਉਣੀ ਜਾਣ। ਆ
ਤੈਨੂੰ ਪਤਾ ਨਹੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਬੋਲਣਾ ਕਿੱਦਾਂ। ਭਾਨਾ ਭਾਨਾ ਭਾਨਾ, ਤੂੰ ਡੀਸੀ ਲੱਗਾ ਓਏ?
ਆ ਦੇਖੋ, ਮੈਂ ਕਿਹਾ ਤੂੰ ਫਿਕਰ ਨਾ ਕਰ,
ਓਏ ਸੁਣਾ ਸੁਣਾ ਸਾਲਾ, ਫਿਕਰ ਨਾ ਕਰਨ ਦਾ
ਤਲਾਕ ਚੱਲਣ ਇਹ ਮੈਂ ਕਰਨ ਦੇ ਇੱਕ ਮਿੰਟ
ਸਾਲਿਆ ਤੂੰ। ਮੈਂ ਇੱਕ ਲੀਗਲ ਬੰਦਾ, ਲੀਗਲ ਕੰਮ ਕਰਦਾ ਆ, ਸਾਰਾ ਕੁਝ ਅਸੀਂ ਰਿਟਨ 'ਚ ਕੰਮ ਕਰਦੇ ਆ, ਕਿਸੇ ਨਾਲ ਕੋਈ ਹੇਰਾ ਫੇਰੀ ਨਹੀਂ, ਕੋਈ ਗੱਲ ਨਹੀਂ। ਤੂੰ ਆ ਕੇ ਸਟਾਫ ਨੂੰ ਕਰਨ ਦਾ ਮੈਂ ਭਾਨਾ, ਉਹ ਮੈਂ ਭਾਨਾ ਤੂੰ ਸ-
ਡੇਢ ਸਾਲ ਹੋ ਗਏ, ਅੱਜ ਤੱਕ ਮੈंने ਬਾਹਰ ਨਹੀਂ ਭੇਜਿਆ,
ਹੋ ਗਿਆ।
ਓਏ ਤੂੰ ਰੱਬ।
ਡੇਢ ਸਾਲ ਹੋ ਗਿਆ,
ਚੱਲ ਚੱਲ
ਓਏ ਹੁਣ ਨਾ ਗੱਲਾਂ ਘੁਮਾਉਣਾ ਹੁਣ ਨਦੀਮ, ਓਏ ਨਦੀਮ ਅਖਤਰ, ਤੂੰ ਮੇਰਾ ਕਲਾਇੰਟ ਆ, ਹੁਣ ਮੇਰੇ ਨਾਲ ਗੱਲ ਕਰ, ਕਰ ਗੱਲ ਹੁਣ।
ਡੇਢ ਸਾਲ ਬਾਹਰ।
ਤੂੰ ਪਹਿਲਾਂ ਤਾਂ ਇੱਕ ਗੱਲ ਦੱਸ, ਕੀ ਤੇਰੀ ਮੇਰੀ ਕੋਈ ਆਪਣੀ ਅੱਜ ਤੇ ਕੋਈ ਤੂੰ ਤੂੰ ਮੈਂ ਮੈਂ ਕੋਈ ਗਲਤ ਗੱਲ ਹੋਈ ਅੱਜ ਤੇ ਆਪਣੀ?
ਆਪ ਸਾਡੇ ਨਾਲ ਗੱਲ ਨਹੀਂ ਕਰ ਨਹੀਂ ਹੋਈ ਜੀ। ਮੈਨੂੰ ਦਸ ਦਿਨ ਹੋ ਗਏ ਫੋਨ ਕਰਦੇ ਨੂੰ।
ਬੋਲੀ ਸੱਚ ਨਦੀਮ ਅਖਤਰ, ਤੂੰ ਮੁਸਲਮਾਨ ਆ, ਰੱਬ ਨੂੰ ਧਿਆ ਕੇ ਗੱਲ ਕਰੀ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਮੈਨੂੰ ਦਸ ਦਿਨ ਹੋ ਗਏ ਫੋਨ ਕਰਦੇ ਨੂੰ ਆਫਿਸ 'ਚ, ਅੱਜ ਤੱਕ ਮੇਰੀ ਗੱਲ ਨਹੀਂ ਕਰਵਾਈ ਤੁਹਾਡੇ ਨਾਲ, ਕਿਸੇ ਮੈਡਮ ਨੇ ਮੇਰੀ ਗੱਲ ਨਹੀਂ ਕਰਵਾਈ ਤੁਹਾਡੇ ਨਾਲ।
ਪਹਿਲਾਂ ਮੇਰੀ ਇੱਕ ਗੱਲ ਸੁਣ, ਮੇਰੀ ਇੱਕ ਗੱਲ, ਮੇਰੀ ਇੱਕ ਗੱਲ ਸੁਣ।
ਤੇ ਮੈਂ ਡੇਢ ਸਾਲ ਹੁਣ ਚਾਰ ਮਹੀਨੇ ਗਏ ਸੀ, ਹੁਣ ਚਾਰ ਮਹੀਨੇ ਗਏ ਸੀ, ਚਾਰ ਮਹੀਨੇ ਤੁਹਾਡੇ ਕੰਮ, ਡੇਢ ਸਾਲ ਹੋ ਗਏ।
ਅੱਛਾ, ਹਾਂ, ਮੈਂ ਤਾਂ ਤੈਨੂੰ ਡੇਢ ਸਾਲ ਕੀ, ਮੈਂ ਤੈਨੂੰ ਡੇਟ, ਓਏ ਮੈਂ ਤੈਨੂੰ ਡੇਟ ਵੀ ਦੱਸ ਦਿੰਦਾ। ਤੂੰ ਬਾਈ ਸੱਤ ਬਾਈ ਨੂੰ ਸਾਡਾ ਕਲਾਇੰਟ ਬਣਿਆ, ਮੇਰੀ ਫਾਈਲ ਮੈਂ ਸਾਰਾ ਕੁਝ ਕਢਾ ਕੇ ਤੈਨੂੰ ਫੋਨ ਕਰਨ ਦਿਆ। ਪਹਿਲਾਂ ਮੇਰੀ ਇੱਕ ਗੱਲ ਸੁਣ, ਤੇਰੇ ਨਾਲ ਆਪਣੀ ਕੋਈ ਵੀ ਬਦਤਮੀਜੀ ਕੋਈ ਗੱਲ ਹੋਈ? ਤੇਰਾ ਮੇਰਾ ਕੋਈ ਝਗੜਾ ਹੋਇਆ?
ਨਹੀਂ ਹੋਇਆ ਝਗੜਾ, ਮੇਰੇ ਪੈਸੇ ਮੇਰਾ ਕੰਮ ਨਹੀਂ ਹੋਇਆ ਤੱਕ ਮੇਰੇ।
ਨਹੀਂ ਹੋਇਆ। ਤੇ ਆ ਜਿਹੜਾ ਕਿਰਾਏ ਦਾ ਟੱਟੂ ਆ, ਜਿਹੜਾ ਕਿਰਾਏ ਦੇ ਟੱਟੂ ਤੋਂ ਫੋਨ ਕਦੇ ਕਰਾਉਣਾ ਸਾਡੇ ਦਫ਼ਤਰ 'ਚ?
ਮੇਰਾ ਬੜਾ ਭਰਾ ਇਹ, ਮੇਰਾ ਬੜਾ ਭਰਾ ਇਹ ਆ ਚੱਕੀ ਨਹੀਂ
ਜੇ ਤੇਰਾ ਬੜਾ ਬੜਾ ਕਿਰਾਏ ਦਾ ਟੱਟੂ ਆ ਇਹ। ਇਹ ਜਿਹੜੇ ਲੋਕਾਂ ਨੂੰ ਜਿਹੜੇ ਲੋਕ ਜਾਇਜ਼ ਲੋਕਾਂ ਨੂੰ ਧਮਕਾਉਂਦੇ ਆ, ਟੱਟੂ ਹੁੰਦੇ ਆ, ਇਹਨੇ ਅੱਜ ਨਹੀਂ ਕੱਲ ਨੂੰ ਸਾਲੇ ਨੇ ਮਰ ਜਾਣਾ।
ਬੜਾ
ਏਦਾਂ ਦੇ ਬੜੇ ਬਦਮਾਸ਼ ਆਉਂਦੇ ਆ, ਬੜੇ ਜਾਂਦੇ ਆ। ਇਹਨੂੰ ਸਾਲੇ ਦੀ ਲੱਗੀ ਹਵਾ, ਇਹਨੂੰ ਕਹੇ ਹਵਾ ਨੂੰ ਆਪਣੀ ਨੂੰ ਘੱਟ ਕਰਦਾ। ਤੇਰੇ ਵਰਗੇ ਇੱਥੇ ਸਾਰੇ ਵੱਡੇ ਵੱਡੇ ਬਦਮਾਸ਼ ਨਹੀਂ ਬਚੇ। ਤੂੰ ਲੋਕਾਂ ਨੂੰ ਧਮਕੀਆਂ ਦਿੰਦਾ, ਸਭ ਤੋਂ ਮਾੜੀ ਤੇਰੀ ਗੱਲ ਆ, ਕੁੜੀਆਂ ਨੂੰ ਧਮਕੀਆਂ ਦਿੰਦਾ।
ਕੁੜੀ ਕੁੜੀ ਨੇ ਕੋਈ ਧਮਕੀ ਨਹੀਂ ਦਿੱਤੀ ਇਹਨਾਂ ਨੇ, ਕੋਈ
ਚਲੋ ਚੱਲਦੇ
ਓਏ ਸੋਹਣੇ, ਸਾਡੇ ਕੋਲ ਰਿਕਾਰਡਿੰਗ ਆ ਸਾਰੀ, ਸਾਰੀ ਰਿਕਾਰਡਿੰਗ ਕੁੜੀਆਂ ਨੇ ਸੁਣਾਈ ਮੈਨੂੰ।
ਧਮਕੀ ਨਹੀਂ ਦਿੱਤੀ।
ਚਲਾ ਦੇ ਯਾਰ।
ਹੋਰ ਓਏ ਭਾਲਿਆ ਟਟੜਾ ਜਿਹਾ, ਜਾਂ ਤਾਂ ਮੇਰੇ ਨਾਲ ਗੱਲ ਕਰ ਲਾ, ਹੁਣ ਮੈਨੂੰ ਅਖਤਰ ਨਾਲ ਗੱਲ ਕਰ ਲੈਂਦੇ। ਨਦੀਮ ਅਖਤਰ, ਤੇਰਾ ਮੇਰਾ ਰਿਟਨ 'ਚ ਐਗਰੀਮੈਂਟ ਹੋਇਆ ਆ।
ਹਾਂਜੀ, ਬੋਲੋ ਬੋਲੋ।
ਤੇਰੇ ਕੋਲ ਜਿਹੜੇ ਮੈਂ ਪੈਸੇ ਲਏ ਰਿਟਨ 'ਚ ਲਏ ਆ, ਮੈਂ ਤੈਨੂੰ ਕਦੀ ਕਿਹਾ ਨਹੀਂ ਲਏ?
ਹਾਂ, ਹੋਇਆ ਜੀ ਮੈਂ ਉਹਨੇ ਕਿਹਾ ਬਿਲਕੁਲ, ਮਗਰ ਡੇਢ ਸਾਲ ਹੋ ਗਿਆ ਮੈਨੂੰ, ਅੱਜ ਤੱਕ ਮੇਰਾ ਕੋਈ ਕੰਮ ਨਹੀਂ ਹੋਇਆ।
ਮੈਂ ਕਦੀ ਤੇਰੇ ਕੋਲ ਮੁੱਕਰਿਆ ਪੈਸੇ ਨਹੀਂ ਲਏ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅੱਛਾ, ਤੇਰੇ ਕੋਲ ਮੇਰਾ, ਤੇਰੇ ਕੋਲ ਵੀ ਐਗਰੀਮੈਂਟ ਆ, ਮੇਰੇ ਕੋਲ ਵੀ ਐਗਰੀਮੈਂਟ ਆ। ਮੈਂ ਪੈਸੇ ਲਏ, ਮੈਂ ਅੱਜ ਵੀ ਕਹਿੰਦਾ ਲਏ ਆ। ਪੈਸੇ ਲਏ ਤੋਂ ਬਗੈਰ ਮੈਂ ਕੰਮ ਹੀ ਨਹੀਂ ਕਰਦਾ। ਮੈਂ ਤਾਂ ਲਏ ਆ ਤੇਰੇ ਕੋਲ ਪੈਸੇ।
ਮੇਰੀ ਗੱਲ ਸੁਣੋ, ਮੈਨੂੰ ਡੇਢ ਸਾਲ ਹੋ ਗਿਆ ਮੈਨੂੰ।
ਅੱਛਾ, ਹੁਣ ਅੱਗੇ ਆ ਜਾ, ਹੁਣ ਓਏ ਅੱਗੇ ਆ ਜਾ। ਓਏ ਅਖਤਰ, ਗੱਲ ਸੁਣ, ਅਗਲੀ ਗੱਲ ਸੁਣ ਲੈ ਹੁਣ। ਅੱਛਾ, ਤੈਨੂੰ ਜਦੋਂ ਐਸਟੀਮੇਟ ਵੀ ਅਸੀਂ ਭੇਜਿਆ, ਉਹਦੇ ਵਿੱਚ ਵੀ ਤੈਨੂੰ ਵਰਬਲੀ, ਉਹ ਵੀ ਸਾਡੇ ਕੋਲ ਰਿਕਾਰਡਿੰਗ ਆ, ਰਿਟਨ ਚ ਵੀ।
ਹਾਂਜੀ, ਬੋਲੋ।
ਭਾਈ ਤਿੰਨ ਚਾਰ ਮਹੀਨੇ ਤੋਂ ਪਹਿਲਾਂ ਸਾਨੂੰ ਪੁੱਛੇ ਵੀ ਨਾ, ਹੋਈ ਗੱਲ ਕਿ ਨਹੀਂ? ਇਹ
ਆ ਚਾਰ ਮਹੀਨੇ ਪੁੱਛਿਓ ਨਾ, ਮੈंने ਚਾਰ ਮਹੀਨੇ ਪੁੱਛਿਆ ਵੀ ਨਹੀਂ, ਮੈंने ਚਾਰ ਮਹੀਨੇ ਪੁੱਛਿਆ ਵੀ ਨਹੀਂ, ਡੇਢ ਸਾਲ ਹੋ ਗਿਆ।
ਪੁੱਛਿਆ ਨਾ, ਹੋਈ ਹੈ ਨਾ? ਇਹ ਇਹ ਸਾਡੇ ਕੋਲ ਰਿਕਾਰਡਿੰਗ ਵੀ ਆ, ਰਿਟਨ ਚ ਵੀ ਆ। ਅੱਛਾ, ਬਿਲਕੁਲ ਬਿਲਕੁਲ ਸਹੀ ਕਹਿ ਰਿਹਾ ਤੂੰ। ਹੁਣ ਅੱਗੇ ਆ ਜਾ, ਅੱਗੇ ਆ ਜਾ। ਅੱਛਾ, ਕੈਨੇਡਾ ਦੇ ਐਮਬੈਸੀਆਂ ਦੇ ਵਿੱਚ ਪੈ ਗਿਆ ਮਸਲਾ, ਹੈਨਾ?
ਹਾਂਜੀ,
ਕੈਨੇਡਾ ਦੇ ਐਮਬੈਸੀਆਂ 'ਚ ਪੈ ਗਿਆ ਮਸਲਾ। ਸੁਣ, ਉਸ ਤੋਂ ਬਾਅਦ ਹੁਣ ਫੇਰ ਮਸਲਾ।
ਮੇਰੀ ਗੱਲ ਸੁਣੋ, ਤੁਹਾਨੇ ਮੇਰੀ ਤੱਕ ਤੁਹਾਨੇ ਮੇਰੀ ਸਾਈਡ ਨਹੀਂ ਕਰਨੀ ਤੱਕ
ਹੁਣ ਮੈਂ ਤੈਨੂੰ ਇੱਕ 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 ਮੇਰੀ ਤੇਰੇ ਨਾਲ ਉਹ ਗੱਲ ਸੁਣ ਲੈ, ਜੇ ਸੁਣਨੀ, ਜੇ ਬੈਂਸਣਾ ਤੇ ਬੈਂਸੀ ਜਾ, ਜੇ ਤਾਂ ਸੁਣਨੀ ਆ ਤਾਂ ਸੁਣ ਲਾ, ਸੁਣ ਲਾ।
ਮੈਂ ਬੈਠਣਾ ਕੋਈ ਨਹੀਂ। ਬੋਲੋ ਬੋਲੋ।
ਤੇਰੇ ਕੋਲ ਜਿਹੜੀ ਮੈਂ ਫੀਸ ਲਈ ਆ, ਉਹ ਵੀ ਰਿਟਨ ਐਗਰੀਮੈਂਟ 'ਚ ਲਈ ਆ ਕਿ ਆਹ ਭਾਈ ਮੇਰੀ ਕੰਸਲਟੈਂਸੀ ਦੀ ਫੀਸ ਆ, ਜਿਹੜੀ ਕਦੀ ਵੀ ਵਾਪਸ ਨਹੀਂ ਹੋਣੀ। ਸਾਡੇ ਕੋਲ ਲਿਖਤ ਵੀ ਆ, ਰਿਕਾਰਡਿੰਗ ਵੀ ਆ, ਤੇਰੇ ਕੋਲ ਵੀ ਆ।
ਨਹੀਂ ਨਹੀਂ, ਗੱਲ ਸੁਣੋ, ਮੇਰਾ ਕੰਮ ਤਾਂ
ਉਸ ਤੋਂ ਬਾਅਦ ਉਹ ਗੱਲ ਸੁਣ ਲਾ, ਉਹ ਸੁਣ ਲਾ ਗੱਲ, ਉਹ ਸੁਣ ਲਾ ਗੱਲ,
ਮੇਰਾ ਕੰਮ ਦਾ ਕੁਛ ਨਹੀਂ ਹੋਇਆ, ਮੇਰਾ ਕੰਮ ਦਾ ਕੁਛ ਨਹੀਂ ਹੋਇਆ।
ਇਹ ਸੁਣ ਲਾ ਗੱਲ, ਸੁਣ ਲਾ ਕਿ ਨਹੀਂ ਸੁਣਨਾ? ਉਹ ਸੁਣਨੀ ਕਿ ਨਹੀਂ?
ਮੇਰੀ ਗੱਲ ਸੁਣੋ, ਮੈंने ਕੋਈ ਨਹੀਂ ਗੱਲ ਸੁਣੀ।
ਉਹ ਸੁਣ ਗੱਲ।
ਮੇਰੇ ਪੈਸੇ, ਮੇਰਾ ਪਾਸਪੋਰਟ ਚਾਹੀਦਾ ਮੈਨੂੰ ਬਸ।
ਉਹ ਤੇਰਾ ਅੱਛਾ, ਤੇਰੇ ਤੇਰਾ ਤੂੰ ਸਾਡੇ ਕੋਲ ਮੈਨੂੰ ਕਿਹਾ ਭਾਜੀ ਮੈਨੂੰ ਪਾਸਪੋਰਟ ਚਾਹੀਦਾ। ਮੈਂ ਕਿਹਾ ਸਰ ਪਾਸਪੋਰਟ ਲੈ ਲਓ।
ਹਾਂ, ਚਾਹੀਦਾ।
ਉਹ ਸੁਣ ਵੀ ਤੂੰ ਭਾਈ ਰਿਟਰਨ ਚ ਸਾਨੂੰ ਦੇ ਦੇ ਵੀ ਮੈਨੂੰ ਪਾਸਪੋਰਟ ਚਾਹੀਦਾ, ਕੋਰੀਅਰ ਚ ਕਿਤੇ ਤੇਰਾ ਗਵਾਚ ਸਕਦਾ ਆ।
ਮੇਰੀ ਮੇਰੀ ਗੱਲ ਸੁਣੋ, ਮੈਂ ਪਹਿਲਾਂ ਮੈਂ ਪਹਿਲਾਂ ਰਿਟਰਨ ਚ ਕਿਉਂ ਦਊਂਗਾ ਪਾਸਪੋਰਟ?
ਓਏ ਸੁਣ ਲਾ ਭਰਾਵਾ ਗੱਲ, ਜਾਂ ਮੇਰੀ ਸੁਣ ਲਾ ਜਾਂ ਤੂੰ ਆਪਣੀ ਸੁਣਾ ਲਾ।
ਮੈंने ਪਾਸਪੋਰਟ ਕਦੀ ਵੀ ਨਹੀਂ ਦਿੱਤਾ। ਮੈਂ ਤੁਹਾਨੂੰ ਪਹਿਲੇ ਹੀ ਸਾਈਨ ਹੋ ਕੇ ਭੇਜ ਦੇਣਾ, ਕਿਉਂ ਕਾਹਦੇ ਵਾਸਤੇ ਜੀ?
ਦੱਸ ਦਈਏ ਕਿ bhana sidhu ਅਕਸਰ ਟਰੈਵਲ ਏਜੰਟਾਂ ਦੇ ਆਫਿਸ 'ਚ ਜਾ ਕੇ ਲੋਕਾਂ ਦੇ ਪੈਸੇ ਵਾਪਸ ਕਰਵਾਉਂਦਾ ਨਜ਼ਰ ਆਉਂਦਾ ਹੈ, ਪਰ ਇਸ ਵਾਰ travel agent ਨੇ ਦਾਅਵਾ ਕੀਤਾ ਕਿ ਉਸ ਨੇ ਸਾਰੇ ਪੈਸੇ ਔਨ ਰਿਕਾਰਡ ਲਏ ਨੇ ਅਤੇ ਉਹ ਪੂਰਾ ਕੰਮ ਲੀਗਲੀ ਤਰੀਕੇ ਨਾਲ ਕਰਦਾ ਹੈ ਅਤੇ bhana sidhu ਉਸ ਦੇ ਆਫਿਸ 'ਚ ਜਾ ਕੇ ਬਦਮਾਸ਼ੀ ਕਰ ਰਿਹਾ ਸੀ, ਜਿਸ ਤੋਂ ਗੁੱਸੇ 'ਚ ਆਏ travel agent ਨੇ bhana sidhu ਨਾਲ ਗਾਲੀ ਗਲੋਚ ਕੀਤਾ ਹੈ। Bureau report, Central Punjab T V.